ਫਿੱਡੇ ਛਿੱਤਰ ਤੇ ਮਹਿੰਗੇ ਬੂਟ। ਇਸ ਲਿਖਤ ਦੇ ਲੇਖਕ ਨੇ ਹਰਦੀਪ ਸਿੰਘ ਜਟਾਣਾ। ਤੁਸੀਂ ਸੁਣੋ ਮੇਰੀ ਆਵਾਜ਼ ਵਿੱਚ। ਅੱਜ ਬੱਚਿਆਂ ਦੇ ਕਹੇ ਮੈਂ ਮਾਨਸਾ ਦੇ ਇੱਕ ਸ਼ੋਅਰੂਮ ਵਿੱਚ ਨਵੇਂ ਬੂਟ ਖਰੀਦਣ ਚਲਾ ਗਿਆ। ਬੂਟ ਵਿਕਰੀ ਕਰਨ ਵਾਲੇ ਮੁੰਡੇ ਨੇ ਵੱਖ-ਵੱਖ ਵੰਨਗੀਆਂ ਦੇ ਕਈ ਜੋੜੇ ਮੇਰੇ ਅੱਗੇ ਧਰ ਦਿੱਤੇ। ਨਵੇਂ ਨਕੋਰ ਬੂਟਾਂ ਨੂੰ ਮਰੋੜਾ ਜਿਹਾ ਦੇ ਕੇ ਕਦੇ ਉਹ ਕਹੇ, ਵੇਖੋ ਜੀ ਕਿੰਨੇ ਸੌਫਟ ਨੇ, ਜਿੰਨੇ ਮਰਜ਼ੀ ਮੋੜਦੇ ਰਹਿਣਾ ਟੁੱਟਣ ਵਾਲੇ ਨਹੀਂ। ਇੱਕ ਵਾਰ ਉਹਨੇ ਬੂਟ ਦਾ ਮੂਹਰਲਾ ਪਾਸਾ ਫੜ ਕੇ ਮੇਰੇ ਸਾਹਮਣੇ ਪਏ ਮੇਜ਼ 'ਤੇ ਪਟਾਖ ਦੇ ਕੇ ਮਾਰਿਆ ਤੇ ਨਾਲ ਹੀ ਕਿਹਾ, ਸਖਤਾਈ ਵੇਖੋ ਇਹਨਾਂ ਦੀ। ਫਿਰ ਉਸਨੇ ਇੱਕ ਹੋਰ ਪਾਂਘ ਚੁੱਕੀ ਤੇ ਅੱਡੀ ਵਾਲਿਓਂ ਪਾਸਿਓਂ ਫੜ ਧਾਹ ਕਰਕੇ ਮੇਜ਼ 'ਤੇ ਮਾਰੀ। ਮੈਨੂੰ ਧੁੜਤੜੀ ਜਿਹੀ ਉੱਠੀ ਤੇ ਮੈਂ ਗੁੰਮਸੁੰਮ ਜਿਹਾ ਹੋ ਗਿਆ। ਮੇਰੀ ਸੋਚ ਬਚਪਨ ਦੇ ਦਰੱਖਤ 'ਤੇ ਜਾ ਬੈਠੀ। ਅਸਲ ਵਿੱਚ ਅੱਡੀ ਵੱਲੋਂ ਬੂਟ ਫੜ ਕੇ ਮੇਜ਼ ਨਾਲ ਮਾਰਨ ਵਕਤ ਮੈਨੂੰ ਮੇਰੇ ਦਾਦੇ ਦਾ ਉਹ ਫਿੱਡਾ ਛਿੱਤਰ ਯਾਦ ਆ ਗਿਆ, ਜਿਹੜਾ ਮੱਤ ਦੇਣ ਲਈ ਕਦੇ-ਕਦੇ ਸਾਡੇ ਬੱਚਿਆਂ ਵੱਲ ਬੱਗਵਾਂ ਵੱਜਦਾ ਹੁੰਦਾ ਸੀ। ਫਿੱਡਾ ਛਿੱਤਰ ਇਕੱਲੇ ਮੇਰੇ ਦਾਦੇ ਕੋਲ ਹੀ ਨਹੀਂ ਹੁੰਦਾ ਸੀ। ਉਹਨਾਂ ਵੇਲਿਆਂ 'ਚ ਖੇਤ ਬੰਨੇ ਕੰਮ ਧੰਦੇ ਕਰਨ ਵਾਲੇ ਲੋਕ ਅਕਸਰ ਹੀ ਫਿੱਡੇ ਛਿੱਤਰ ਪਾ ਕੇ ਰੱਖਦੇ ਹੁੰਦੇ ਸਨ। ਮੈਨੂੰ ਯਾਦ ਹੈ, ਜਦੋਂ ਅਸੀਂ ਜੋਰੇ ਵਾਲੇ ਖੇਤ ਦੁਪਹਿਰ ਦੀ ਚਾਹ ਦਾ ਪਤੀਲਾ ਲੈ ਕੇ ਟਿੱਬਿਆਂ ਵਾਲੀ ਡੰਡੀ ਜਾਇਆ ਕਰਦੇ ਸਾਂ, ਤਾਂ ਰੇਤੇ ਕਾਰਨ ਮੇਰਾ ਦਾਦਾ ਅਕਸਰ ਇੱਕ ਜੋੜਾ ਲਾਹ ਕੇ ਜਾਂ ਤਾਂ ਆਪਣੇ ਹੱਥ ਫੜ ਲਿਆ ਕਰਦਾ ਸੀ ਜਾਂ ਮੈਨੂੰ ਕਹਿ ਕਹਿ ਦਿੰਦਾ ਹੁੰਦਾ ਸੀ, ਚੱਕੀਂ ਕੇਰਾਂ ਸ਼ੇਰਾ ਮੇਰਾ ਜੋੜਾ, ਕੱਚੇ ਰਾਹ 'ਚ ਤੰਗ ਕਰਦਾ। ਉਦੋਂ ਨਾ ਤਾਂ ਮੈਨੂੰ ਇਹ ਪਤਾ ਸੀ ਕਿ ਸੌ ਏਕੜ ਦੇ ਮਾਲਕ ਮੇਰੇ ਦਾਦੇ ਦੇ ਜੋੜੇ ਟੁੱਟੇ ਤੇ ਫਿੱਡੇ ਕਿਉਂ ਨੇ, ਤੇ ਨਾ ਹੀ ਕਿਸੇ ਦੱਸਿਆ ਸੀ। ਮੈਂ ਛਿੱਤਰ ਨੂੰ ਕਦੇ ਸੱਜੇ ਕਦੇ ਖੱਬੇ ਬਦਲਦਾ ਤੁਰਿਆ ਜਾਂਦਾ। ਜਿਸ ਜੁੱਤੀ ਦਾ ਅੱਡੀ ਵਾਲਾ ਪਾਸਾ ਪੁਰਾਣ ਪੈਣ ਕਾਰਨ ਜਾਂ ਟੁੱਟਣ ਕਰਕੇ ਹੇਠਾਂ ਦੱਬਿਆ ਜਾ ਜਾ ਚੁੱਕਾ ਹੋਵੇ, ਉਸ ਨੂੰ ਮਾਲਵੇ ਦੇ ਲੋਕ ਫਿੱਡਾ ਛਿੱਤਰ ਕਹਿੰਦੇ ਨੇ। ਅੱਜ ਪੰਤਾਲੀ ਸਾਲ ਸਾਲ ਬਾਅਦ ਜਦੋਂ ਮੈਨੂੰ ਫਿੱਡੇ ਛਿੱਤਰ ਦਾ ਚੇਤਾ ਆਇਆ ਤਾਂ ਮੈਂ ਉਸ ਨਾਲ ਗੱਲੀਂ ਪੈ ਗਿਆ। ਜਦੋਂ ਮੈਂ ਟੁੱਟੇ ਜੋੜੇ ਨੂੰ ਆਧੁਨਿਕ ਦੌਰ ਦੇ ਮਹਿੰਗੇ ਤੇ ਆਰਾਮਦਾਇਕ ਬੂਟਾਂ ਤੇ ਸੈਂਡਲਾਂ ਦੀ ਗੱਲ ਦੱਸੀ ਤਾਂ ਉਹ ਅੱਗ ਬਬੂਲਾ ਹੋ ਗਿਆ। ਉਹ ਆਂਹਦਾ, ਇਹ ਮਹਿੰਗੇ ਤੇ ਆਰਾਮਦਾਇਕ ਜੋੜੇ ਬੰਦੇ ਦੇ ਦੁਸ਼ਮਣ ਨੇ। ਮੈਂ ਪੁੱਛਿਆ, ਕਿਵੇਂ? ਤਾਂ ਫਿੱਡੇ ਛਿੱਤਰ ਨੇ ਜਵਾਬ ਦਿੱਤਾ, ਪੈਰਾਂ ਵਿੱਚ ਮਨੁੱਖ ਦੇ ਵੱਖ-ਵੱਖ ਅੰਗਾਂ ਨੂੰ ਤੰਦਰੁਸਤ ਰੱਖਣ ਵਾਲੀਆਂ ਨਾੜਾਂ ਹੁੰਦੀਆਂ ਨੇ। ਜੇਕਰ ਬੰਦਾ ਹਰ ਰੋਜ਼ ਕੁਦਰਤੀ ਤਰੀਕੇ ਪੈਰ ਦੇ ਇਹਨਾਂ ਥਾਵਾਂ ਨੂੰ ਦੱਬਦਾ ਘੁੱਟਦਾ ਰਹੇ ਤਾਂ ਸਿਰ ਤੋਂ ਲੈ ਕੇ ਅੱਡੀਆਂ ਤੱਕ ਬੰਦੇ ਦੇ ਸਾਰੇ ਰੋਗ ਠੀਕ ਹੋ ਜਾਂਦੇ ਨੇ। ਪੁਰਾਣੇ ਵੇਲਿਆਂ ਦੇ ਲੋਕ ਭਲੇ ਹੀ ਅਨਪੜ੍ਹ ਸਨ, ਪਰ ਉਹ ਸਰੀਰਕ ਮਰਜ਼ਾਂ ਦੀ ਜੜ੍ਹ ਫੜਨ ਦੇ ਮਾਹਿਰ ਸਨ। ਉਹਨਾਂ ਨੇ ਸਰੀਰ ਦੇ ਵੱਖ-ਵੱਖ ਐਕੂਪ੍ਰੈਸ਼ਰ ਮੁੱਖ ਸਥਾਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਦੱਬਣ ਤੇ ਘੁੱਟਣ ਦੀਆਂ ਜੁਗਤਾਂ ਲੱਭ ਰੱਖੀਆਂ ਸਨ। ਉਹਨਾਂ ਨੇ ਨੱਕ, ਕੰਨ, ਪੇਟ, ਲੱਕ, ਪਿੰਜਣੀ, ਪੈਰ ਆਦਿ ਸਥਾਨਾਂ ਦੀ ਕੁਦਰਤੀ ਚੋਭਣ ਤੇ ਮਾਲਿਸ਼ ਲਈ ਵੱਖੋ ਵੱਖਰੇ ਗਹਿਣੇ, ਕੰਮਾਂ ਦੇ ਢੰਗ ਤਰੀਕੇ ਅਤੇ ਪਹਿਨਣ ਵਾਲੇ ਸਮਾਨ ਬਣਾਏ ਹੋਏ ਸਨ। ਡਾਕਟਰਾਂ ਵੱਲੋਂ ਨੰਗੇ ਪੈਰ ਘਾਹ 'ਤੇ ਚੱਲਣ ਦੀ ਸਲਾਹ ਨਵੀਂ ਖੋਜ ਨਹੀਂ ਹੈ। ਇਹ ਤਾਂ ਕਿਰਤੀ ਕਾਮੇ ਲੋਕ ਖਾਲਾਂ ਵੱਟਾਂ 'ਤੇ ਨੰਗੇ ਪੈਰ ਤੁਰਦਿਆਂ ਸਹਿਜੇ ਕਰ ਲਿਆ ਕਰਦੇ ਸਨ।
ਵੇਖਣ ਨੂੰ ਇਹ ਸਮਾਨ ਭਾਵੇਂ ਬਹੁਤ ਸੋਹਣਾ ਨਹੀਂ ਸੀ, ਪਰ ਹੁਣ ਗੁਣਾਂ ਵਿੱਚ ਸੰਜੀਵਨੀ ਬੂਟੀ ਵਰਗਾ ਹੁੰਦਾ ਸੀ। ਪੈਰ ਇਕੱਲੇ ਗੋਰੇ ਨਿਸ਼ੋਹ ਹੀ ਸੋਹਣੇ ਨਹੀਂ ਹੁੰਦੇ। ਬਹੁਤੀ ਵਾਰ ਖਰਬੇ, ਰੁੱਖੇ, ਬਿਆਈਆਂ ਵਾਲੇ ਤੇ ਲਿਬੜੇ ਪੈਰਾਂ ਦੇ ਮਾਲਕ ਰੂੰ ਵਰਗੇ ਪੈਰਾਂ ਵਾਲਿਆਂ ਨਾਲੋਂ ਵੱਧ ਤੰਦਰੁਸਤ ਤੇ ਸੁਖੀ ਹੁੰਦੇ ਨੇ। ਇਹ ਸਭ ਚਮੜੇ ਦੀ ਜੁੱਤੀ ਤੇ ਕਦੇ-ਕਦੇ ਸਾਡੇ ਵਾਂਗ ਟੁੱਟੇ ਜੋੜੇ ਹੀ ਦੇ ਸਕਦੇ ਨੇ। ਪੈਰ ਇਕੱਲਾ ਤੁਰਨ ਦਾ ਹੀ ਕੰਮ ਨਹੀਂ ਕਰਦੇ। ਪੈਰਾਂ ਦੀਆਂ ਪਾਤੜੀਆਂ ਵਿੱਚ ਦਿਲ, ਦਿਮਾਗ, ਜਿਗਰ, ਮਿਹਦੇ ਵਰਗੇ ਵਿਸ਼ੇਸ਼ ਬਿੰਦੂ ਹੁੰਦੇ ਨੇ। ਇਹਨਾਂ ਦੀ ਨਿਸ਼ਾਨਦੇਹੀ ਤੇ ਦੱਬ-ਕੁੱਟ ਤੰਦਰੁਸਤੀ ਵੰਡਦੀ ਹੈ। ਇਹ ਗੱਲਾਂ ਸੁਣ ਮੈਨੂੰ ਫਿੱਡੇ ਛਿੱਤਰ ਦੀ ਸਿਆਣਪ 'ਤੇ ਮੋਹ ਆਇਆ ਕਿ ਅਗਲਾ ਟੁੱਟ ਕੇ ਵੀ ਮਾਲਕ ਦੀ ਤੰਦਰੁਸਤੀ ਦਾ ਕਿੰਨਾ ਫਿਕਰ ਕਰਦਾ ਹੈ। ਹਰਦੀਪ ਸਿੰਘ ਜਟਾਣਾ ਦੀ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।